ਅੱਜ ਦੀ ਇਸ ਵੀਡੀਓ ਦੇ ਸਪਾਂਸਰ ਨੇ ਜੀ ਇੰਸ਼ੋਰੈਂਸ ਐਡਵਾਈਜ਼ਰ ਅਮਨਵੀਰ ਸਿੰਘ ਵਾਲੀਆ। Life insurance, critical illness insurance, super visa insurance, disability, R R S P, R E S P, ਇੱਕ ਭਰੋਸੇਮੰਦ ਨਾਮ ਅਮਨਵੀਰ ਸਿੰਘ ਵਾਲੀਆ। ਫੋਨ ਨੰਬਰ ਹੈ ਜੀ ਛੇ ਚਾਰ ਸੱਤ ਅੱਠ ਪੰਜ ਦੋ ਜ਼ੀਰੋ ਚਾਰ ਅੱਠ ਦੋ। ਚੜ੍ਹਦੀ ਫਰਵਰੀ ਦੇ ਵਿੱਚ ਹੀ ਜਦੋਂ ਅਮਰੀਕਾ ਨੇ ਕੈਨੇਡਾ, ਮੈਕਸੀਕੋ ਅਤੇ ਚਾਈਨਾ ਦੇ ਉੱਪਰ ਇਹ ਦੱਸਿਆ ਕਿ ਅਸੀਂ ਹੁਣ ਟੈਰਿਫ ਸ਼ੁਰੂ ਕਰ ਦੇਣਾ ਹੈ, ਤਾਂ ਉਹਦਾ ਅਸਰ ਜਿਹੜਾ ਮਾਰਕੀਟ ਦੇ ਵਿੱਚ ਸਾਫ਼ ਨਜ਼ਰ ਆਣਾ ਸ਼ੁਰੂ ਹੋ ਗਿਆ। ਜੇ ਸੋਨੇ ਦੀ ਗੱਲ ਕਰਦੇ ਹਾਂ ਤਾਂ ਸੋਨਾ ਪਹਿਲੀ ਤਰੀਕ ਨੂੰ ਜਾਂ ਫਿਰ ਜਨਵਰੀ ਦੀ ਇਕੱਤੀ ਤਰੀਕ ਨੂੰ ਰੈਕੋਰਡ ਹਾਈ ਜਿਹੜਾ ਹੈਗਾ ਉਹਦੀ ਪ੍ਰਾਈਸ ਚਲੀ ਗਈ ਹੈ। ਤੇ ਜੇ ਕੈਨੇਡੀਅਨ ਡਾਲਰ ਦੀ ਗੱਲ ਕਰਦੇ ਹਾਂ ਤਾਂ ਕੈਨੇਡੀਅਨ ਡਾਲਰ ਜਿਹੜਾ ਉਣਾਸਠ ਸੈਂਟ ਤੋਂ ਵੀ ਨੀਚੇ ਜਾ ਡਿੱਗਿਆ। ਮਿਸਟਰ ਡੋਨਲਡ ਟਰੰਪ ਦਾ ਕਹਿਣਾ ਇਹ ਹੈ, ਕਹਿੰਦੇ ਜੇ ਟੈਰਿਫ ਵਧਾਵਾਂਗੇ ਤਾਂ ਫੈਕਟਰੀ ਜੌਬਸ ਵਧਣਗੀਆਂ ਸਾਡੀ ਕੰਟਰੀ ਦੇ ਵਿੱਚ, ਜਿਹੜੀ ਉਸ ਤੋਂ ਬਾਅਦ ਫੂਡ ਪ੍ਰਾਈਸਸ ਨੇ ਉਹ ਘਟ ਜਾਣਗੀਆਂ, ਤਾਂ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ। ਖੈਰ, ਮਿਸਟਰ ਡੋਨਲਡ ਟਰੰਪ ਨੇ ਅਨਾਉਂਸਮੈਂਟ ਇਹ ਕੀਤੀ ਹੈ ਜੀ, ਪੱਚੀ ਪਰਸੈਂਟ ਕੈਨੇਡਾ ਉੱਪਰ, ਪੱਚੀ ਪਰਸੈਂਟ ਮੈਕਸੀਕੋ ਦੇ ਉੱਪਰ ਤੇ ਦਸ ਪਰਸੈਂਟ ਚਾਈਨਾ ਦੇ ਉੱਪਰ ਟੈਰਿਫ ਦੀ ਅਨਾਉਂਸਮੈਂਟ ਹੋ ਚੁੱਕੀ ਹੈ। ਹਾਂਜੀ, ਇਹ ਜ਼ਰੂਰ ਦੱਸਣਾ ਚਾਹਨੀ ਹੈ ਕਿ ਐਨਰਜੀ ਇੰਪੋਰਟਸ ਹੈ, ਜਿਵੇਂ ਕਿ ਨੈਚੁਰਲ ਗੈਸ ਤੇ ਆਇਲ ਹੈ, ਉਹਦੇ ਉੱਪਰ ਕੈਨੇਡਾ ਵਿੱਚ ਸਿਰਫ ਦਸ ਪਰਸੈਂਟ ਜਿਹੜਾ ਹੈ ਉਹ ਟੈਰਿਫ ਹੈ, ਉਹ ਪੱਚੀ ਨਹੀਂ ਹੈ। ਹੁਣ ਇਹਦੇ ਨਾਲ ਬਹੁਤ ਜ਼ਿਆਦਾ ਅਸਰ ਜਿਹੜਾ ਉਹ ਦੋਨੋਂ ਪਾਸੇ ਬਲਕਿ ਸਾਰੀ ਦੁਨੀਆ ਦੇ ਉੱਪਰ ਪਏਗਾ। ਬੁੱਧੀਜੀਵੀ ਜਿਹੜੇ ਨੇ ਉਹਨਾਂ ਦਾ ਕਹਿਣਾ ਇਹ ਹੈ, ਪ੍ਰੋਫੈਸਰ ਨੇਗੇ ਮਿਸ਼ੀਗਨ ਸਟੇਟ ਯੂਨੀਵਰਸਿਟੀ ਦੇ ਜੇਸਨ ਮਿਲਰ, ਉਹ ਕਹਿੰਦੇ ਡਰ ਦੀ ਗੱਲ ਇਹ ਹੈ ਵੀ ਜਿਹੜੀ ਜਿਹੜੀ ਚੀਜ਼ ਦੇ ਉੱਪਰ ਅਸਰ ਪਏਗਾ ਨਾ, ਉਹਦੀ ਲਿਸਟ ਬਹੁਤ ਲੰਬੀ ਹੋਣੀ ਹੈ। ਔਰ ਅ, ਜੇ ਆਪਾਂ ਗੱਲ ਕਰੀਏ ਯੂਐਸ ਦੇ ਵਿੱਚ ਕਰੂਡ ਆਇਲ ਹੈ ਜਿਹੜਾ ਸੱਤਰ ਪਰਸੈਂਟ ਉਹ ਮੈਕਸੀਕੋ ਤੇ ਕੈਨੇਡਾ ਤੋਂ ਆਉਂਦਾ ਹੈ। ਜੇ ਹੁਣ ਉਹਦੇ ਉੱਪਰ ਟੈਕਸ ਲੱਗਿਆ, ਉਹਦੇ ਉੱਪਰ ਟੈਰਿਫ ਲੱਗਿਆ, ਤਾਂ ਪ੍ਰਾਈਸਸ ਤਾਂ ਵਧਣਗੀਆਂ ਹੀ ਵਧਣਗੀਆਂ। ਸੋ ਅਮਰੀਕਨਸ ਜਿਹੜੇ ਨੇ ਉਹ ਗੈਸ ਪ੍ਰਾਈਸਸ ਵਧਣ ਦੇ ਵਾਸਤੇ ਤਿਆਰ ਰਹਿਣ। ਤੇ ਜੇ ਆਪਾਂ ਗੱਲ ਕਰੀਏ ਬਾਕੀ ਫਲ, ਫਰੂਟ, ਸਬਜ਼ੀਆਂ ਦੀ, ਤੁਸੀਂ ਹੁਣ ਇਮੇਜਿਨ ਕਰੋ ਵੀ ਜਿੰਨਾ ਵੀ ਮੈਕਸੀਕੋ ਤੋਂ ਐਗਰੀਕਲਚਰ ਗੁੱਡਸ ਆਉਂਦੀਆਂ ਨੇ ਉਹਦੀ ਟੋਟਲ ਕਾਸਟ ਹੁੰਦੀ ਹੈ ਜੀ ਅਠੱਤੀ ਪੁਆਇੰਟ ਪੰਜ billion, billion with B. So ਅਠੱਤੀ ਪੁਆਇੰਟ ਪੰਜ ਬਿਲੀਅਨ ਦਾ ਜਿਹੜਾ ਐਗਰੀਕਲਚਰ ਸਮਾਨ ਹੈ ਉਹ ਮੈਕਸੀਕੋ ਤੋਂ ਆਉਂਦਾ ਹੈ, ਜਿਹਦੇ ਵਿੱਚੋਂ ਤਿੰਨ ਬਿਲੀਅਨ ਦੇ ਫਰੂਟਸ ਤੇ ਵੈਜੀਟੇਬਲਸ ਆਉਂਦੇ ਨੇ ਅਮਰੀਕਾ ਦੇ ਵਿੱਚ। ਜਦੋਂ ਉਹਨਾਂ ਤੇ ਟੈਰਿਫ ਲੱਗੀ ਤਾਂ ਫਿਰ ਹਾਲਾਤ ਕੀ ਬਣਨੇ ਨੇ? ਹੁਣ ਗੱਲ ਆਪਾਂ ਕਰਦੇ ਹਾਂ ਸਿੱਧੀ ਜੀ ਆਵਾਕੈਡੋ ਦੀ। ਆਵਾਕੈਡੋ ਜਿਹੜਾ ਮੈਕਸੀਕੋ ਤੋਂ ਆਉਂਦਾ ਹੈ, ਅ, ਜਿਹੜਾ ਕਿ ਅਮਰੀਕਾ ਦੇ ਵਿੱਚ ਕੰਜ਼ਿਊਮ ਕੀਤਾ ਜਾਂਦਾ ਹੈ, ਉਹ ਨੱਬੇ ਪਰਸੈਂਟ ਮੈਕਸੀਕੋ ਤੋਂ ਆਉਂਦਾ ਹੈ। ਜੇ ਉਹਦੇ ਉੱਪਰ ਪੱਚੀ ਪਰਸੈਂਟ ਟੈਰਿਫ ਲੱਗ ਗਿਆ, ਜੇ ਆਵਾਕੈਡੋ ਤੁਹਾਨੂੰ ਇੱਕ ਇੱਕ ਡਾਲਰ ਦਾ ਮਿਲਦਾ ਹੈ ਤਾਂ ਹੁਣ ਕੱਲ੍ਹ ਨੂੰ ਉਹ ਇੱਕ ਡਾਲਰ ਪੱਚੀ ਸੈਂਟ ਦਾ ਹੋ ਜਾਣਾ।
ਹੋ ਸਕਦਾ ਉਸ ਤੋਂ ਵੀ ਜ਼ਿਆਦਾ। ਫਿਰ ਜੇ ਆਪਾਂ ਗੱਲ ਕਰੀਏ, ਤਕੀਲਾ ਮੈਕਸੀਕੋ ਤੋਂ ਆਉਂਦੀ ਹੈ, ਬੀਅਰ, ਅਲਕੋਹਲਿਕ ਬੈਵਰੇਜਸ ਜਿਹੜੀਆਂ ਨੇ, ਇਹ ਸਾਰੀਆਂ ਜਦੋਂ ਮੈਕਸੀਕੋ ਤੋਂ ਆਉਣਗੀਆਂ, ਟੈਰਿਫ ਦੇ ਨਾਲ ਆਉਣਗੀਆਂ, ਤਾਂ ਫਿਰ ਉਸ ਵਕਤ ਇਹਨਾਂ ਦੀ ਕੀਮਤ ਕਿੱਥੇ ਜਾਣੀ ਹੈ? ਦੋ ਹਜ਼ਾਰ ਬਾਈ ਦੇ ਵਿੱਚ ਛੱਬੀ ਬਿਲੀਅਨ ਦਾ ਇੰਪੋਰਟ ਕੀਤਾ ਸੀ ਅਮਰੀਕਾ ਨੇ ਅਲਕੋਹਲਿਕ ਬੈਵਰੇਜਸ ਫਰੋਮ ਮੈਕਸੀਕੋ। ਹੁਣ ਗੱਲ ਕਰਦੇ ਹਾਂ ਜੀ ਕਾਰ ਦੇ ਵਿੱਚ ਆਟੋ ਪਾਰਟਸ ਦੀ। ਮੈਕਸੀਕੋ ਦੇ ਵਿੱਚ ਤੇ ਕੈਨੇਡਾ ਵਿੱਚ, ਦੋਨਾਂ ਦੇ ਵਿੱਚ ਇਹ ਦੋ ਟਾਪ ਟ੍ਰੇਡਿੰਗ ਪਾਰਟਨਰਸ ਨੇ ਅਮਰੀਕਾ ਦੇ। ਹੁਣ ਕਾਰਾਂ ਦੇ ਜੇ ਪਾਰਟ ਸੀ, ਉਹਦੇ ਤੇ ਟੈਰਿਫ ਲੱਗੇਗੀ, ਮਹਿੰਗੇ ਜਾਣਗੇ ਤਾਂ ਮਹਿੰਗੇ ਵਿਕਣਗੇ। ਜੇ ਮਹਿੰਗੇ ਵਿਕਣਗੇ ਤਾਂ ਕਾਰਾਂ ਜਿਹੜੀਆਂ ਨੇ ਉਹ ਮਹਿੰਗੀਆਂ ਹੋਣਗੀਆਂ ਜਾਂ ਕਾਰਾਂ ਦੇ ਪਾਰਟਸ ਜਿਹੜੇ ਨੇ ਉਹ ਵੀ ਮਹਿੰਗੇ ਹੋਣਗੇ। ਮਿਸਟਰ ਡੋਨਲਡ ਟਰੰਪ ਦੇ ਟੈਰਿਫ ਲਗਾਉਂਦੇ ਸਾਰ ਹੀ ਇਧਰੋਂ ਕੈਨੇਡਾ ਦੇ ਵਿੱਚੋਂ ਵੀ ਜਿਹੜੇ ਮਿਨਿਸਟਰਸ ਨੇ, ਉਹਨਾਂ ਨੇ ਵੀ ਟੈਰਿਫ ਦੀ ਹੁਣ ਘੋਸ਼ਣਾ ਕੀਤੀ ਹੈ। ਇਵਨ ਕਿ ਕੁਝ ਮਿਨਿਸਟਰਸ ਨੇ, ਕੁਝ ਜਿਹੜੇ ਇੱਥੋਂ ਦੇ ਲੀਡਰਸ ਨੇ, ਉਹਨਾਂ ਨੇ ਮਿਸਟਰ ਡੋਨਲਡ ਟਰੰਪ ਨੂੰ ਬੁਲੀ ਦੱਸਿਆ। ਉਹ ਕਹਿੰਦੇ ਕਿ ਅਸੀਂ ਬੁਲੀ ਦੇ ਸਾਹਮਣੇ ਜਿਹੜੇ ਆ ਉਹ ਘੁੱਟਨੇ ਨਹੀਂ ਟੇਕ ਸਕਦੇ, ਅਸੀਂ ਵੀ ਉਸੇ ਤਰੀਕੇ ਜਿਹੜਾ ਅਮਰੀਕਨ ਇੰਪੋਰਟ ਸਾਡੇ ਕੋਲੇ ਆਉਂਦਾ ਹੈ ਕੈਨੇਡਾ ਵਿੱਚ, ਉਹਦੇ ਉੱਪਰ ਵੀ ਅਸੀਂ ਟੈਰਿਫ ਲਗਾਵਾਂਗੇ। ਔਰ ਨਾਲ ਦੀ ਨਾਲ ਪ੍ਰਾਈਮ ਮਿਨਿਸਟਰ ਮਿਸਟਰ ਜਸਟਿਨ ਟਰੂਡੋ ਨੇ ਕਿਹਾ ਹੈਗਾ, ਉਹ ਕਹਿੰਦੇ ਜੀ ਅਸੀਂ ਫੂਡ ਦੇ ਉੱਪਰ, ਡਰਿੰਕ ਦੇ ਉੱਪਰ, ਫਰਨੀਚਰ ਜਿਹੜਾ ਹੈ, ਪਰਫਿਊਮ ਹੈ, ਕਲੋਥਿੰਗ ਹੈ, ਸ਼ੂਜ਼ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅਮਰੀਕਾ ਤੋਂ ਆਉਂਦੀਆਂ ਨੇ, ਉਹਦੇ ਉੱਪਰ ਵੀ ਅਸੀਂ ਟੈਰਿਫ ਜਿਹੜਾ ਹੈ ਉਹ ਲਗਾਵਾਂਗੇ। ਇਹ ਟੈਰਿਫ ਜਿਹੜਾ ਹੈ, ਉਹ ਕਹਿੰਦੇ ਜੀ ਬਿਲੀਅਨਸ ਆਫ ਡਾਲਰਸ the tariff ਇਹ ਲੱਗਣਾ ਹੈਗਾ ਤੇ ਉਹ ਤੀਹ ਬਿਲੀਅਨ ਦੀ ਜਿਹੜੀ ਹੈ ਇਹ ਸ਼ੁਰੂਆਤ ਹੈ, ਵਧਦਾ ਵਧਦਾ ਫਰਵਰੀ ਦੇ ਐਂਡ ਤੱਕ ਇਹਨੇ ਇੱਕ ਸੌ ਪਚਵੰਜਾ ਬਿਲੀਅਨ ਦਾ ਹੋ ਜਾਣਾ। ਨਾਲ ਦੀ ਨਾਲ ਮਿਸਟਰ ਜਸਟਿਨ ਟਰੂਡੋ ਨੇ ਕੈਨੇਡੀਅਨਸ ਨੂੰ ਅਪੀਲ ਵੀ ਕੀਤੀ ਹੈ ਕਿ ਜੇ ਤੁਸੀਂ ਚੀਜ਼ਾਂ ਖਰੀਦ ਰਹੇ ਹੋ ਤਾਂ ਕੈਨੇਡੀਅਨ ਚੀਜ਼ਾਂ ਜ਼ਿਆਦਾ ਖਰੀਦੋ।